ਆਪਣੇ ਕੋਲੇ ਪੰਜ ਸੌ ਦੀ ਰੇਂਜ ਦੇ ਵਿੱਚ, ਜਿਵੇਂ ਕਿ ਆਹ ਸੂਟ ਨੇ ਆਪਣੇ ਕਾਟਨ ਦੇ, ਇਹਨਾਂ ਦਾ ਪ੍ਰਾਈਸ ਪੰਜ ਸੌ ਹੈਗੇ। ਇਹ ਵਾਲਾ ਜਾਰਜੱਟ ਦਾ ਸੂਟ ਹੈਗਾ, ਇਹਦੇ ਉੱਪਰ ਆਪਾਂ ਹੈਂਡ ਵਰਕ ਦੀ ਫਿਨਿਸ਼ਿੰਗ ਦਿੱਤੀ ਹੈ ਤੇ ਔਰਗੈਂਜਾ ਦਾ ਦੁਪੱਟਾ। ਇਹ ਵੀ ਤੁਸੀਂ ਪੰਜ ਸੌ ਦੇ ਵਿੱਚ ਰੈਡੀ ਕਰਵਾ ਸਕਦੇ ਹੋ। ਔਰਗੈਂਜਾ ਦਾ ਸੂਟ ਹੈ, ਇਹਦੇ ਉੱਪਰ ਮਸ਼ੀਨ ਵਰਕ ਕੀਤਾ ਹੋਇਆ ਫੁਲਕਾਰੀ ਦਾ, ਬਹੁਤ ਹੀ ਸੋਹਣਾ ਸੂਟ ਰੈਡੀ ਹੋਇਆ ਹੋਇਆ ਜੀ। ਇਹ ਵੀ ਨੈਚੁਰਲ ਕਰੇਪ ਦੇ ਉੱਪਰ ਰੈਡੀ ਹੈ ਜੀ ਤੇ ਹੈਂਡ ਵਰਕ ਕੀਤਾ ਗਿਆ। ਹਾਂਜੀ, ਇਹ ਆਪਣਾ ਕਾਟਨ ਦੇ ਉੱਪਰ ਸੂਟ ਰੈਡੀ ਕੀਤਾ ਗਿਆ। ਇਹ ਨੀਡਲ ਵਰਕ ਦੇ ਨਾਲ ਫਿਨਿਸ਼ਿੰਗ ਦਿੱਤੀ ਗਈ, ਆਪਾਂ ਇਹ ਸਾਰਾ ਕੰਮ ਨੀਡਲ ਦੇ ਨਾਲ ਕੀਤਾ ਗਿਆ। ਤੇ ਨੈਕਸਟ ਸੂਟ ਵੀ ਆਪਣਾ ਸਮਰ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਤੇ ਆਪਾਂ ਕਾਟਨ ਦਾ ਰੈਡੀ ਕੀਤਾ। ਇਹਦੇ ਉੱਪਰ ਵੀ ਮਸ਼ੀਨ ਵਰਕ ਆ ਫੁੱਲ ਤੇ ਇਹਨੂੰ ਆਪਾਂ ਸਟਿਚਿੰਗ ਕੀਤੀ ਹੈ ਤੇ ਕਸਟਮਰ ਦੀ ਰੈਡੀ ਕੀਤਾ ਗਿਆ। ਤੇ ਇਹਨੂੰ ਨੀਡਲ ਦੇ ਨਾਲ ਫਿਨਿਸ਼ਿੰਗ ਦਿੱਤੀ ਹੋਈ ਹੈ। ਕਾਟਨ ਦਾ ਬਹੁਤ ਹੀ ਸੋਹਣਾ ਸੂਟ ਰੈਡੀ ਹੋਇਆ ਜੀ। ਇਹ ਵੀ ਆਪਣਾ ਜਾਰਜੱਟ ਦੇ ਉੱਪਰ ਸੂਟ ਹੈ ਜੀ। ਇਹਦੇ ਉੱਪਰ ਵੀ ਆਪਾਂ ਨੀਡਲ ਵਰਕ ਦਾ ਵਰਕ ਕੀਤਾ ਹੋਇਆ ਹੈ।